ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਆਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਨੂੰ ਚਾਰ ਨਗ ਦਿਖਾਉਣੇ ਆਗੇ, ਜਿਹਦੇ ਵਿੱਚ ਆਹ ਦੋ ਵੱਡੀਆਂ ਵਹਿੜਾਂ ਵਾ ਬਣ ਦੇ ਕਾਬਲ ਹੀ ਆ ਤੇ ਦੋ ਆ ਛੋਟੀਆਂ ਵੱਛੀਆਂ ਵਾ। ਚੈਨਲ ਪ੍ਰੋਪਰ ਜਾ ਕੇ ਬਾਈ ਤੋਂ ਲੈ ਲੈਣੇ ਆਗੇ, ਜਿਹੜਾ ਨਾਲ ਤੁਹਾਨੂੰ ਪਸੰਦ ਆਊਗਾ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਹਨਾਂ ਚਾਰਾਂ ਵਹਿੜਾਂ ਬਾਰੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਕੁਲਵਿੰਦਰ ਸਿੰਘ ਜੀ।
ਠੀਕ ਆ, ਇਹਦੀ ਇੱਕ ਨੰਬਰ ਤੇ ਘਰ ਦੀਆਂ ਹੀ ਆਪਣੀਆਂ ਇਹ ਸਾਰੀਆਂ?
ਹਾਂਜੀ ਹਾਂਜੀ, ਇਹ ਗਾਈਆਂ ਦੀਆਂ ਹੀ ਆ, ਦੁੱਧ ਦਾ ਕੰਮ ਆ ਤੇ ਘਰ ਦੀਆਂ ਹੀ ਆ, ਬਸ ਸਿਆਲ ਕਰਕੇ ਸਾਂਭਦੀਆਂ ਨਹੀਂ ਹੁਣ ਯਾਰ।
ਠੀਕ ਆ ਜੀ। ਠੀਕ ਆ, ਠੀਕ ਹੈ ਜੀ। ਐਚ ਐਫ ਸ਼ੁਰੂ ਕਰ ਲਿਆ ਇੱਕ ਨੰਬਰ ਤੋਂ ਜੀ।
ਇਹ ਦੋਂਦੀ ਆ ਬਈ, ਦੋ ਦਿਨ ਦੰਦ ਕੱਢਦੀ ਆ।
ਹਜੇ ਕੱਢਦੀ ਆ?
ਹਾਂਜੀ।
ਨਹੀਂ ਨਾ ਖੀਰੀ ਤੇ ਨਾ ਦੋਂਦੀ ਆ।
ਨਾ ਕਿ ਦੋਂਦੀ ਆ, ਇਹ ਨੀਵੇਂ ਹੀ ਆ ਦੂਜੇ ਨਾਲੋਂ, ਕੱਢਦੀ ਆ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਕਿੰਨੀ ਉਮਰ ਬਾਈ ਇਹਦੀ?
ਹੁਣ ਅੰਦਾਜ਼ਾ ਹੋਊਗੀ ਯਾਰ ਦੋ ਸਾਲ ਦੇ ਨੇੜੇ।
ਠੀਕ ਹੈ ਜੀ।
ਹਾਂਜੀ।
ਕੱਢ ਲਈ ਮਾੜਾ ਜਿਹਾ ਬਾਹਰ ਨੂੰ। ਲਓ ਜੀ ਦੋਸਤੋ, ਬਾਈ ਦਾ ਅੰਦਾਜ਼ਾ ਨਹੀਂ ਉਮਰ ਤੁਹਾਨੂੰ ਹੁੰਦੀ ਹੈ ਪਤਾ ਬਾਈ, ਕੋਈ ਵਪਾਰ ਦਾ ਕੰਮ ਨਹੀਂਗਾ, ਬਾਈ ਦੀ ਘਰ ਦੀ ਆ ਗਈ। ਅੰਦਾਜ਼ਨ ਉਮਰ ਆ ਦੋ ਸਾਲ ਹੈ, ਦੋ ਦੰਦਾਂ ਦੇ ਚੱਕਦੀ ਆ ਗਈ। ਕੱਚੀ ਖੀਰੀ 'ਚ ਨਹੀਂ ਹੋ ਜੇ ਖੀਰੀ 'ਚੋਂ ਬਾਹਰ ਹੋ ਚੁੱਕੀ ਆ। ਕੱਦ ਕਾਠ ਚੰਗਾ ਵਾ, ਵਜਨ ਵੁਜਨ ਚੰਗਾ, ਵੇਲ ਵੂਲ ਬਹੁਤ ਆ। ਘਰੇਲੂ ਪਰਿਵਾਰ ਕੋਲ ਆ, ਐਚ ਐਫ ਨਸਲ ਦੀ ਬਹੁਤ ਚੰਗੀ ਵੱਛੀ। ਥਣ ਚਾਰ ਹੀ ਆਗੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਤੁਹਾਨੂੰ ਦਿਖਾ ਦਿੰਨੇ ਆ। ਥੋੜ੍ਹੇ ਉਪਰਾ ਕਰਦੀਆਂ, ਕਿਤੇ ਕੱਢੀਆਂ ਨਹੀਂ ਬਾਹਰ ਬੂਰ ਬਾਈ ਨੇ। ਜਦੋਂ ਥੋੜ੍ਹਾ ਡਰਦੀਆਂ ਵਾ, ਤੁਹਾਨੂੰ ਤਾਂ ਤੁਹਾਨੂੰ ਦੂਰ ਤੋਂ ਦਿਖਾ ਦੇਣਾ। ਚਾਰ ਹੀ ਥਣ ਆ, ਕੋਈ ਮੁੱਲ ਦੱਸ ਦੇ ਬਾਈ ਇਹਦਾ,
ਦਿਖਾ ਦੇ, ਦਿਖਾ ਦੇ, ਹੁਣ ਨਹੀਂ ਹਲਦੇ। ਮੁੱਲ ਬਈ ਇਹਦਾ ਲੈਣ ਦੇਣ ਅਠਾਰਾਂ ਹਜ਼ਾਰ।
ਵਿੱਚੋਂ ਕੋਈ ਮਾਣ ਤਾਣ।
ਮਾਨ ਤਾਨ ਮਾੜਾ ਮੋਟਾ ਹੀ ਹੋਊਗਾ ਜੀ।
ਠੀਕ ਆ ਜੀ। ਦੋ ਨੰਬਰ ਦੱਸ ਦੇ ਬਾਈ ਇਹਦੇ ਬਾਰੇ।
ਦੋ ਨੰਬਰ ਇਹ ਖੀਰੀ ਆ ਬਈ।
ਠੀਕ ਆ ਜੀ।
ਹਾਂਜੀ, ਅਠਾਰਾਂ ਕੁ ਮਹੀਨੇ ਉਮਰ ਹੈ ਇਹਦੀ।
ਠੀਕ ਆ, ਕੱਢ ਦੇ ਬਾਹਰ ਨੂੰ।
ਹਾਂਜੀ।
ਲੋ ਦੋਸਤੋ, ਕਾਲੀ ਵਹਿੜ ਆ, ਜਾਤ ਵੀ ਦੇਖਦੇ ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਹੈਗਾ, ਹਜੇ ਜਮਾਂ ਖੀਰੀਆਂ ਚ ਆਉਂਦੀ ਹੈਗੀ। ਬਾਈ ਕਹਿੰਦਾ ਪਿਓਰ ਖੀਰੀ ਹੈਗੀ। ਥੋੜ੍ਹਾ ਜਿਹਾ ਓਪਰਾ ਕਰਦੇ ਘਰੇਲੂ ਪਰਿਵਾਰ ਕਰਕੇ, ਜੇ ਇਹ ਵਪਾਰੀ ਕੋਲ ਹੁੰਦਾ ਤਾਂ ਜਮਾਂ ਹਿੱਲਣਾ ਨਹੀਂ ਸੀ ਇਹਨਾਂ ਨੇ। ਲਿਆ ਲਿਆ ਮੋੜ ਲਿਆ ਮੋੜ ਲਿਆ। ਅਠਾਰਾਂ ਮਹੀਨੇ ਇਸ ਦੀ ਉਮਰ ਆ ਗਈ। ਕੱਦ ਕਾਠ ਚੰਗਾ, ਵਜਨ ਵਜਨ ਚੰਗਾ, ਸਮਝ ਪਲੀ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਬਾਈ ਥਣ ਦੇ ਵਿੱਚ ਆ ਰਹੀ ਆ।
ਚਾਰ ਹੀ ਆ, ਚਾਰ ਹੀ ਆ।
ਲਓ ਦੋਸਤੋ, ਖੜਦੇ ਨੇ ਵਿਚਾਰੀਆਂ, ਹਜੇ ਓਪਰਾ ਕਰੀ ਜਾਂਦੀਆਂ ਵਾ।
ਹਾਂਜੀ।
ਥਣ ਦੇ ਵਿੱਚ ਚਾਰ ਹੀ ਆ ਗਈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਬਾਕੀ ਜਿਹੜਾ ਵੀਰ ਆਊਗਾ ਉਹ ਆਪਦੀ ਤਸੱਲੀ ਪਰਖ ਕੋਲੇ ਆ ਕੇ ਕਰ ਲਵੇ। ਮੁੱਲ ਇਹਦਾ ਬਾਈ?
ਇਹਦਾ ਮੁੱਲ ਬਈ ਪੰਦਰਾਂ ਹਜ਼ਾਰ।
ਵਿੱਚੋਂ ਕੋਈ ਮਾਣ ਤਾਣ।
ਮਾਨ ਤਾਨ ਹੋ ਜੂਗਾ ਜੀ।
ਲਓ ਦੋਸਤੋ, ਪੰਦਰਾਂ ਹਜ਼ਾਰ ਰੁਪਈਆ ਮੁੱਲ ਆ ਗਈ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਦੋ ਵੱਛੀਆਂ ਤੋਂ ਪਹਿਲਾਂ ਵੱਡੀਆਂ ਦਿਖਾਈਆਂ ਵਾ, ਦੋ ਛੋਟੀਆਂ ਤੋਂ ਬਾਅਦ ਚ ਦਿਖਾਉਂਦੇ ਆਗੇ। ਦੋਵੇਂ ਬੰਨ ਦੇ ਕਾਬਲ ਆ ਗਈਆਂ। ਜੇ ਕੋਈ ਵੀ ਚੰਗੀ ਸੇਵਾ ਸੰਭਾਲ ਗੌਰ ਕਰ ਲਊਗਾ ਸਿਆਲੋ ਸਿਆਲ ਤਾਂ ਗਰਮੀ ਤੋਂ ਪਹਿਲਾਂ ਪਹਿਲਾਂ ਟੀਕਾ ਲੈ ਜਾਣਗੀਆਂ। ਇਹ ਚੰਗੀਆਂ ਵੱਛੀਆਂ ਸਮਝੀਆਂ ਪਲੀਆਂ ਵਾ, ਰੇਟ ਵੀ ਜਾਇਜ਼ ਆ ਬਾਈ ਦੇ। ਬੋਦੇ ਵਾਲੀਆਂ ਵਹਿੜਾਂ ਦੋਨੇ, ਇੱਕ ਦਾ ਮੁੱਲ ਅਠਾਰਾਂ ਹਜ਼ਾਰ ਰੁਪਈਆ ਵਾ ਤੇ ਇਹਦਾ ਮੁੱਲ ਦੋ ਨੰਬਰ ਮੁੱਲ ਪੰਦਰਾਂ ਹਜ਼ਾਰ ਰੁਪਈਆ ਵਾ। ਤਿੰਨ ਨੰਬਰ ਤੇ ਆ ਜਾਈਏ ਬਾਈ।
ਤਿੰਨ ਨੰਬਰ ਬਈ ਸੱਤਾਂ ਕੁ ਮਹੀਨਿਆਂ ਦੀ ਹੈ ਇਹ।
ਠੀਕ ਆ ਜੀ।
ਹਾਂਜੀ।
ਇਹਦਾ ਮੁੱਲ ਦੱਸ ਦੇ, ਚੱਲ ਖੋਲ੍ਹਣੀ ਤਾਂ ਕਾਹਨੂੰ ਆ।
ਇਹਦਾ ਮੁੱਲ ਅੱਠ ਹਜ਼ਾਰ ਬਈ।
ਵਿੱਚੋਂ ਕੋਈ ਮਾਣ ਤਾਣ?
ਹੋ ਜਾਊਗਾ ਜੀ।
ਇਹਦੀ ਮਾਂ ਆਪਣੇ ਕੋਲ ਹੀ ਆ?
ਹਾਂਜੀ, ਇਹਦੀ ਮਾਂ ਉਹ ਖੜੀ ਹੈ ਜੀ ਤਿੰਨ ਨੰਬਰ ਤੇ, ਡੱਬੀ ਵੈੜ ਦੀ ਹੈ।
ਠੀਕ ਆ ਜੀ। ਠੀਕ ਆ ਜੀ। ਕੋਈ ਮਾਂ ਦਾ ਰਿਕਾਰਡ ਇਹਦਾ?
ਹਾਂਜੀ। ਰਿਕਾਰਡ ਬਈ ਪਹਿਲੇ ਸੂਏ ਸੂਈ ਹੈ, ਹੈਗਾ ਪੰਦਰਾਂ ਸੋਲਾਂ ਕਿਲੋ ਦੁੱਧ ਉਹਦੇ ਥੱਲੇ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਪਹਿਲੇ ਸੂਏ ਦੀ ਮਾਂ ਸੂਈ ਆ, ਬਾਈ ਦੇ ਘਰੇ ਹੀ ਆ ਗਈ। ਉਹ ਇਹਦੀ ਮਾਂ ਖੜੀ ਆ ਗਈ ਤੇ ਉਹ ਥੱਲੇ ਪੰਦਰਾਂ ਸੋਲਾਂ ਕਿੱਲੋ ਆਗਾ। ਅੱਠ ਹਜ਼ਾਰ ਰੁਪਏ ਡਿਮਾਂਡ ਆ ਗਈ। ਐਰ ਸ਼ਾਇਦ ਚ ਵੀ ਥੋੜ੍ਹਾ ਜਿਹਾ ਜੇ ਨਵਾਈ ਨੂਈ ਹੁੰਦੀ ਚਮਕਣੀ ਸੀਗੀ ਇਹ, ਪਰ ਬਾਈ ਨੇ ਨਵਾਈ ਨੂਈ ਤੇ ਦੇਖ ਸਕਦੇ ਫੇਸ ਕੁਆਲਿਟੀ। ਇਹ ਸਿਰਫ ਸੱਤ ਕੇ ਅੱਠ ਮਹੀਨੇ ਦੀ ਉਮਰ ਆ ਗਈ, ਮਤਲਬ ਸਿਰਫ ਅੱਠ ਹਜ਼ਾਰ ਰੁਪਈਆ। ਚਾਰ ਨੰਬਰ ਤੇ।
ਚਾਰ ਨੰਬਰ ਬਈ ਉਹ ਡੱਬੀ ਦੀ ਭੈਣ ਹੀ ਆ ਛੋਟੀ ਜੀ ਅਗਲੇ ਸੂਏ ਦੀ।
ਅੱਛਾ, ਇੱਕ ਨੰਬਰ ਵਾਲੀ ਦੀ।
ਹਾਂਜੀ, ਤੇ ਉਹ ਉਹਨਾਂ ਦੀ ਮਾਂ ਜੀ ਵਿਚਾਲੇ ਖੜੀ।
ਠੀਕ ਆ। ਠੀਕ ਆ, ਵਿਚਾਲੇ ਖੜੀ ਜਿਹੜੀ ਦੋ ਨੰਬਰ।
ਹਾਂਜੀ, ਕਾਲੀ।
ਠੀਕ ਆ ਜੀ। ਕੀ ਰਿਕਾਰਡ ਦੀ ਮਾਂ ਦਾ ਬਾਈ?
ਇਹਦੀ ਮਾਂ ਥੱਲੇ ਹੈਗਾ ਬਾਈ ਤੇਈ ਕਿਲੋ ਦੁੱਧ ਬਈ।
ਠੀਕ ਆ ਜੀ।
ਹਾਂਜੀ।
ਤੇ ਇਹਦੀ ਉਮਰ ਹੁਣ?
ਉਮਰ ਇਹਦੀ ਬਸ ਇਹਦੀ ਨੌ ਕੁ ਮਹੀਨੇ ਹੋਊਗੀ, ਨੌ ਦਸ ਮਹੀਨੇ ਦੇ ਕਰੀਬ ਹੀ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ।
ਮੁੱਲ ਇਹਦਾ?
ਮੁੱਲ ਇਹਦਾ ਬਾਰਾਂ ਹਜ਼ਾਰ ਜੀ।
ਵਿੱਚੋਂ ਕੋਈ ਮਾਣ ਤਾਣ?
ਮਾਣ ਤਾਣ ਹੋ ਜੂਗਾ ਜੀ।
ਲਓ ਜੀ ਦੋਸਤੋ, ਇਹ ਉਹ ਵੈੜ ਦੀ ਜਿਹੜੀ ਸਾਹਮਣੇ ਦੇਖ ਰਹੇ ਹੋ ਤੁਸੀਂ, ਬਾਈ ਤੇਈ ਉਹਦੇ ਮਾਂ ਦਾ ਰਿਕਾਰਡ ਆ। ਇਹਦੀ ਉਮਰ ਵੀ ਹੈਗੀ ਆ ਅੱਠ ਕਿ ਨੌ ਮਹੀਨੇ ਬਾਈ ਕਹਿੰਦਾ। ਤੁਹਾਨੂੰ ਪਤਾ ਵੀ ਘਰੇਲੂ ਪਰਿਵਾਰ ਕੋਲ ਕੋਈ ਪੱਕਾ ਰਿਕਾਰਡ ਲਿਖਿਆ ਤਾਂ ਹੁੰਦਾ ਨਹੀਂਗਾ, ਅੰਦਾਜ਼ਨ ਹੀ ਹੁੰਦਾ ਵਾ ਜਦੋਂ ਕਿ ਸੂਇਆ ਹੁੰਦਾ ਪਸ਼ੂ ਉਸ ਹਿਸਾਬ ਨਾਲ। ਇਹਦਾ ਮੁੱਲ ਕਿੰਨਾ ਸੀਗਾ ਬਾਈ?
ਇਹਦਾ ਮੁੱਲ ਬਾਰਾਂ ਹਜ਼ਾਰ ਬਈ।
ਇਹਦਾ ਮੁੱਲ ਬਾਰਾਂ ਹਜ਼ਾਰ ਰੁਪਈਆ ਸੀਗਾ। ਚੰਗੀ ਵੱਡੀ ਵਧੀਆ ਚੰਗੀ ਵਹਿੜ ਤਿਆਰ ਹੋ ਜਾਊਗੀ, ਤੁਸੀਂ ਦੇਖ ਸਕਦੇ ਬੋਦੀ ਵਾਲੀ ਵਹਿੜ ਤਿਆਰ ਹੋਣੀ ਆ। ਜੇ ਕੋਈ ਸੇਵਾ ਸੰਭਾਲ ਗੌਰ ਕਰ ਲੈ ਬਾਈਗਾ, ਸੈਰ ਕਰਕੇ ਸਾਂਭਦੇ ਨਹੀਂਗੇ ਤਾਂ ਹੀ ਵੇਚਣ ਲੱਗੇ ਆਗੇ। ਅੱਜ ਦੇ ਚਾਰ ਨਗ ਸੀ, ਚਾਰਾਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਲੈ ਦਿੱਤੀ ਹੈ।
ਇਹਦੀ ਵੀ ਪਾ ਦੇ ਬਈ।
ਪੰਜਵੇਂ ਦੀ ਪਾਉਣੀ ਨਾਲ ਹੀ ਸਾਰੀਆਂ ਵੇਚ ਦੇਣੀਆਂ।
ਹਾਂਜੀ, ਪਾ ਦੇ। ਵੇਚ ਦੇਣੀਆਂ ਬਾ ਬੱਚੇ, ਗਾਂ ਲਿਆਉਣੀ ਇੱਕ ਹੋਰ, ਫਿਰ ਦੁੱਧ ਦਾ ਸਿਆਲਾਂ 'ਚ ਦੁੱਧ ਚੱਲੀ।
ਠੀਕ ਹੈ ਜੀ। ਇਹ ਕਿੰਨੇ ਉਮਰ ਇਹਦੀ?
ਇਹਦੀ ਢਾਈ ਕੁ ਮਹੀਨੇ ਆ ਜੀ।
ਠੀਕ ਆ।
ਹਾਂਜੀ।
ਮੁੱਲ ਇਹਦਾ ਦੱਸ ਦੇ ਫਿਰ ਹੁਣ ਵੀ।
ਇਹਦਾ ਮੁੱਲ ਦਸ ਹਜ਼ਾਰ।
ਠੀਕ ਆ ਦੋਸਤੋ, ਇੱਕ ਪੰਜ ਨੰਬਰ ਤੇ ਨਿੱਕੀ ਵਹਿੜ ਆ ਬਾਈ ਕੋਲੇ, ਢਾਈ ਕੁ ਮਹੀਨੇ ਉਮਰ ਹੈ ਇਹਦੀ, ਹਜੇ ਬੱਚਾ ਹੀ ਹੈ, ਤੁਸੀਂ ਦੇਖ ਸਕਦੇ ਹੋ। ਇਹਦਾ ਮੁੱਲ ਦਸ ਹਜ਼ਾਰ ਰੁਪਈਆ ਵਾ। ਅੱਜ ਦੇ ਜਿਹੜੇ ਬਾਈ ਦੇ ਪੰਜ ਨਗ ਸੀਗੇ, ਬਾਈ ਦਾ ਵੱਛੀਆਂ ਵੇਚ ਦੇਣੀਆਂ ਸਾਰੀਆਂ ਆਪਾਂ ਤੇ ਗਾਂ ਪਾਉਣੀ ਹੈਗੀ। ਸਿਆਲਾ ਸਾਂਭਦੇ ਨਹੀਂ ਬਾਈ ਛੋਟੇ ਪਸ਼ੂ। ਜਿਹੜੇ ਵੀਰ ਦੇ ਪਸੰਦ ਆ ਉਹਦੀ ਪੰਜਾਂ ਨਗਾਂ 'ਚ ਕੋਈ ਨਾ ਖਰੀਦ ਸਕਦੇ ਹੋ ਜੀ। ਨੰਬਰ ਸਕਰੀਨ ਥੱਲੇ ਵਾਲੇ ਪਾਸੇ ਚੱਲੀ ਜਾਣਾ ਵਾ। ਪ੍ਰੋਪਰ ਸਾਹਿਬ ਤੁਹਾਨੂੰ ਵੀਡੀਓ ਵਿੱਚ ਲੈਤੀ ਹੈਗੀ। ਜਿਹੜਾ ਨਾ ਤੁਹਾਡੇ ਪਸੰਦ ਆਇਆ ਤੁਸੀਂ ਬਾਈ ਨਾਲ ਗੱਲ ਪਰ ਖਰੀਦ ਲਿਓ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।